Sidhu ਨੇ ਮੂਸੇ ਪਿੰਡ ਦਾ ਨਾਮ ਦੁਨੀਆ ਭਰ ਦੇ ਵਿੱਚ ਚਮਕਾ ਦਿੱਤਾ ਆ। Hollywood ਦੇ ਵੱਡੇ ਵੱਡੇ ਨਾਮ ਇੰਡੀਆ ਸਿਰਫ ਮੂਸਾ ਪਿੰਡ ਕਰਕੇ ਆਉਂਦੇ ਨੇ। ਸਟੈਫਲਨ ਡੋਨ ਜੋ ਕਿ ਮੂਸਾ ਆਈ ਸਿੱਧਾ ਡਾਇਰੈਕਟ, ਅਤੇ ਟਿਓਨ ਵੇਨ, ਹੋਰ ਵੀ ਕਈ ਸਿੰਗਰ ਜਿਹੜੇ ਇੱਥੇ ਆਏ ਅਤੇ ਸ਼ੂਟ ਕਰਕੇ ਲੈ ਗਏ। ਸਟੈਫਲਨ ਡੋਨ ਵਾਲਾ ਗਾਣਾ ਤਾਂ ਹੁਣ ਆ ਰਿਹਾ ਹੈ ਡਾਇਲਮਾ। ਅਤੇ ਹੁਣ ਗੱਲ ਕਰਦੇ ਹਾਂ ਦੋਸਤੋ, ਅਗਲਾ ਸਿੰਗਰ ਆ ਜਿਹੜਾ ਆਉਣ ਵਾਲਾ ਆ ਮੂਸਾ ਪਿੰਡ ਦੇ ਵਿੱਚ, ਉਹ ਆ Burna Boy Gram. Sidhu Moosewala ਦੇ ਫਾਦਰ ਸਾਹਿਬ ਨੇ ਇਸ ਦੀ ਪੁਸ਼ਟੀ ਕਰ ਦਿੱਤੀ ਹੈ। ਇੱਕ ਇੰਟਰਵਿਊ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੇ ਕਿਹਾ ਹੈ ਕਿ Burna Boy Gram ਹੁਣ ਮੂਸਾ ਦੇ ਵਿੱਚ ਆਵੇਗਾ। ਤੁਹਾਨੂੰ ਪਤਾ ਹੈ ਦੋਸਤੋ, Hollywood ਦੇ ਵਿੱਚ ਬਹੁਤ ਵੱਡਾ ਨਾਮ ਆ ਅਤੇ ਹਮੇਸ਼ਾ ਸਿੱਧੂ ਮੂਸੇਵਾਲੇ ਨੂੰ ਟ੍ਰਿਬਿਊਟ ਵੀ ਦਿੰਦਾ ਆ Burna Boy Gram stage ਦੇ ਉੱਤੇ, ਤੇ ਸਿੱਧੂ ਮੂਸੇਵਾਲੇ ਦਾ ਲੋਕਟ ਵੀ ਪਾਇਆ ਹੋਇਆ ਆ। ਅਤੇ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੇ ਇਹ ਵੀ ਕਿਹਾ ਕਿ ਜਦੋਂ ਆਪਾਂ Burna Boy Gram ਨੂੰ ਕਹੀਏ ਵੀ ਸਾਨੂੰ ਇਹ ਚੀਜ਼ ਦੀ ਲੋੜ ਆ, ਜਦੇ ਹਾਜ਼ਰ ਕਰ ਦੂੰਗਾ। ਇੰਨਾ ਜ਼ਿਆਦਾ ਉਹ ਸਿੱਧੂ ਨੂੰ ਪਿਆਰ ਕਰਦਾ ਆ, ਸਾਨੂੰ ਇੰਨੀ ਜ਼ਿਆਦਾ ਰਿਸਪੈਕਟ ਦਿੰਦਾ ਆ। ਜਦੋਂ ਵੀ ਦੋ ਚਾਰ ਕਰੋੜ ਰੁਪਏ ਉਹਦੇ ਕੋਲੋਂ ਮੰਗਾਂਗੇ ਤਾਂ ਉਹ ਕਦੇ ਵੀ ਨਾ ਨਹੀਂ ਕਰੂੰਗਾ। ਬਾਕੀ ਤੁਸੀਂ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਦੀ ਉਸ ਆਡੀਓ ਕਲਿੱਪ ਨੂੰ ਜ਼ਰੂਰ ਸੁਣੋ।
ਟੇਨ ਵੇਨ ਆਇਆ ਸੀ, ਫਿਰ ਸਟੈਫਲੋ ਡਾਊਨ ਆਈ, ਉਹ ਤੋਂ ਬਾਅਦ Burna Boy ਨੇ ਹੁਣ ਆਉਣਾ ਹੈ, ਜਿਹਨੂੰ ਸਿੱਧੂ ਪਿਆਰ ਨਾਲ ਕਾਲਾ ਜੱਟ ਕਹਿੰਦਾ ਹੁੰਦਾ ਸੀ। ਇਸ ਕਿ ਮਤਲਬ ਤੁਸੀਂ ਦੇਖੋ, Burna Boy ਦਾ ਤਾਂ ਮੈਂ ਤੁਹਾਨੂੰ ਦੱਸਾਂ ਵੀ ਅੱਜ ਤੱਕ ਵੀ ਜੇ ਮੈਨੂੰ ਐਂ ਕਹਿੰਦਾ ਨਾ ਵੀ ਪੁੱਤ ਮੈਨੂੰ ਹੁਣ ਦੋ ਚਾਰ ਕਰੋੜ ਰੁਪਏ ਚਾਹੀਦੇ, ਤੂੰ ਭੇਜ ਦੇ, ਉਹ ਬੰਦਾ ਨਾ ਕਹਿਣਾ ਵਿੱਚ।
ਤਾਂ ਤੁਸੀਂ ਆਡੀਓ ਕਲਿੱਪ ਸੁਣੀ ਲਈ ਹੈ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਦੀ। ਬਾਕੀ ਵੀਡੀਓ ਨੂੰ ਹਰ ਇੱਕ ਦੇ ਕੋਲ ਸ਼ੇਅਰ ਕਰ ਦਿਓ ਦੋਸਤੋ। ਮਿਲਦੇ ਹਾਂ ਹੋਰ ਤਾਜ਼ਾ ਅਪਡੇਟ ਲੈ ਕੇ। ਗਾਣਾ ਜਲਦੀ ਆ ਰਿਹਾ ਹੈ ਸਿੱਧੂ ਮੂਸੇਵਾਲੇ ਦਾ ਅਠਾਈ ਤਰੀਕ ਨੂੰ ਡਾਇਲ। ਧੰਨਵਾਦ।